ਹੁਣ ਹੈ।
ਕਿਹਦਾ ਇਹ?
ਬਚ ਗਿਆ ਕੁਦਰਤੀ, ਬਚ ਗਿਆ ਤੂੰ ਤਾਂ।
ਕਿਵੇਂ ਬਚ ਗਿਆ? ਹੌਲੀ ਚਲਾ ਲਓ।
ਹੌਲੀ ਚਲਾ ਲਓ ਭੈਣ ਚੋਦ ਨੂੰ ਇਹਨੂੰ।
ਤੂੰ ਦੇ ਦੇਖਦਾ ਤਾਂ ਇਹ ਦੇਖਦਾ ਤਾਂ ਹੋਰ ਪਾਸੇ
ਤੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਗਿਆ ਕਰਮਾਂ ਦੇ।
ਭੈਣ ਦੇ ਯਾਰ ਦੀ ਗੱਲ ਹੈ ਕੋਈ, ਦੇਖ ਲੈ।
ਤਾਂ ਭੈਣ ਕਢਾਉਣਾ ਯਾਰ, ਇਹ ਤਾਂ ਲੋਹਾ ਤੂੰ
ਲੋਹਾ ਸਿੱਧਾ ਹੋਈ ਕਿਹਾ ਜੁੜ ਗਿਆ। ਤੈਨੂੰ ਪਹਿਲਾਂ ਦੋ ਗੇੜੇ ਸੀ, ਪਹਿਲਾਂ ਹੱਥ ਦੇ ਕੇ ਰੋਕਿਆ ਵੀ ਹੌਲੀ ਚਲਾ ਲਾ ਪੁੱਤ, ਹੌਲੀ ਚਲਾ।
ਤੇ ਚਾਰ ਮਾਰ ਲਾਪੜੇ ਭੈਣ ਦੀ ਲੰਨ ਲੈਣੇ ਦੇ ਕੁੱਤੇ ਦੇ। ਉਹ ਨਾ ਭੈਣ ਦਾ ਯਾਰ, ਉੱਥੇ ਨਾਲੇ ਮਾਰੇਗਾ ਕਿਸੇ ਨੂੰ, ਨਾਲੇ ਤੂੰ ਹੈ। ਓਏ ਭੈਣ ਚੋਦ ਦੀ ਇੰਨੀ ਤੇਜ਼ ਹੁੰਦਾ ਟਰੈਕਟਰ, ਤੈਨੂੰ ਪਹਿਲਾਂ ਵੀ ਹਲੇ ਆਕੜਦਾ ਭੈਣ ਦੀ ਲੌੜਾ ਲੈਣਾ।
ਫਰਕ ਪੈ ਜਾਂਦਾ ਹੁਣ ਗੇੜਾ ਬਣ
ਭੈਣ ਦਾ ਖਾ, ਹਲੇ ਆਕੜਦਾ, ਚਾਰ ਮਾਰੂ ਥਾਪੜੇ ਫੜ ਕੇ।
ਅੱਖਲੀ ਆ ਗਈ ਇੱਥੇ।
ਜੇ ਕੋਈ ਇਧਰੋਂ ਮੂਹਰੋਂ ਹੋਰ ਦਵਾ ਖਾ
ਹੋਰੇ ਸੰਤਾ ਨਹੀਂ ਮਰ ਗਿਆ।
ਚਾਰ ਮਾਰਾਂਗੇ ਲਾਪੜੇ, ਹਲੇ ਆ ਟਿੰਡਰ ਦਾ ਤੂੰ।
ਹਲੇ ਟੀਂਡਰ ਦਾ।
ਉਹ ਟਿੰਡਰ ਦਾ ਹੋਰ ਫੇਰ ਇਹਨੇ ਭੈਣ ਚੋਦ ਥੱਲੇ ਮਾਰ ਮਰ ਜਾਂਦਾ ਜੇ ਤੂੰ।
ਯਾਰ
ਹਲੇ ਤੂੰ ਬਾਹਾਂ ਚੌੜੀਆਂ ਕਰਦਾ।
ਪਾਣੀ ਦਾ ਗਲਾਸ ਲੈ ਕੇ
ਖੜ ਜਾ ਯਾਰ, ਬੱਸ ਕਿਉਂ ਕਰੀਏ, ਹਲੇ ਆਕੜਦਾ ਮੂਰੇ ਸਾਲਾ ਕੁੱਤਾ।
ਵਾਲੀ ਹੋ ਗਈ ਮਹਾ ਯਾਰ, ਇਹ ਕਿਹਦੇ ਕੋਲ ਅਸੀਂ ਫੋਨ ਪਰ
ਹਲੇ ਆਕੜਦਾ ਭੈਣ ਦਾ ਯਾਰ ਛੜਿਆ ਜਾ। ਹਲੇ ਆਕੜ ਦਾ ਜਵਾਬ ਯਾਰ, ਚਾਰ ਮਾਰੂ ਲਾਪੜੇ ਮੈਂ ਰਾਮ ਦਾ ਪਤਾ ਕੁੱਤਾ ਭੈਣ ਦਾ ਯਾਰ। ਦੇਖ ਤਾਂ ਲੈ ਕਿਵੇਂ ਅਸੀਂ ਪਹਿਲਾਂ ਵੀ ਰੋਕਿਆ, ਬਾਹਲਾ ਤੇਜ਼ ਹੋਇਆ। ਭੈਣ ਚੋਦ ਨੇ ਮਾਰਤੇ ਤੀ। ਸਾਲਾ ਕੁੱਤਾ। ਹੌਲੀ ਰੱਖਿਆ ਕਰੋ। ਓਏ ਇਹਦੀ ਚਾਬੀ ਕੱਟੀ ਬਾਈ। ਹਲੋ, ਇਹਦੀ ਚਾਬੀ ਕੱਟੀ ਯਾਰ, ਚਾਬੀ ਕੱਟ ਦੇ ਬਈ। ਬਾਲਾ ਤਾਂ ਸੌਂ ਲੱਗੇ, ਬਾਲਾ ਕਸੂਤਾ ਟਿੱਕਾ ਹੋਇਆ, ਟੱਕਰ ਦਾ ਹੀ ਬਾਲਾ ਹੈ। ਅਸੀਂ ਪਹਿਲਾਂ ਰੋਕਿਆ ਇਹਨੂੰ,
ਤਾਂ ਫੇਰ ਨਿਕਲਿਆ ਜਦੋਂ
ਅਸੀਂ ਰੋਕਿਆ ਪਹਿਲਾਂ ਵੀ, ਪਹਿਲਾਂ ਰੋਕਿਆ ਇਹਨੂੰ।
ਉਹ
ਕੋਈ ਨਾ, ਪਰਾਂ ਬਹਿ ਗਿਆ ਉਹ।
ਆ ਬੰਦ ਕਰ ਦੇ ਬਾਈ, ਤੈਨੂੰ ਕਿ ਬੂਟੇ
ਆ ਸੁੱਚ ਬੰਦ ਕਰ ਦੇ ਯਾਰ।
ਇਹ ਛਤਰੀ ਨਾ ਹੁੰਦੀ, ਬਸ ਛਤਰੀ ਨਾ ਹੁੰਦੀ।
ਹਾਂ, ਫੇਰ ਉੱਤੇ ਕੰਮ ਹੋ ਗਿਆ ਜੀ, ਬਣਾ ਲਈ ਤੀ ਤੂੜੀ ਕੁੱਤੇ ਨੇ।
ਇਹ ਉਹਦਾ ਰੂਪ ਝੱਲੀ ਦਾ ਬੋ ਹੋਇਆ ਯਾਰ।
ਉਹ ਯਾਰ ਬਾਈ, ਗੱਲ ਇਹ ਨਹੀਂ, ਅਸੀਂ ਪਹਿਲਾਂ ਵੀ ਇਹਨੂੰ ਕਿਹਾ, ਪਹਿਲਾਂ ਬਾਈ ਕਿਹਾ ਅਸੀਂ ਉੱਥੇ। ਉਹਦਾ ਚੱਲ ਜਾਈ ਜਾਂਦੇ, ਹੁਣ ਤਾਂ ਰੈਡੀ ਰੇਟ ਤੇ ਕਿਹਾ ਉਹਨੂੰ ਪਾਣੀ ਪਿਲਾ ਆਇਆ।
ਕਿੱਥੇ ਆ?
ਆਓ ਬੈਠਾ।
ਕੋਈ ਨਾ, ਆਇਓ ਤੁਸੀਂ ਉਹਨੂੰ ਹੋਰ ਉਹ ਮਾਰੋਗੇ।
ਓਏ ਪਾਣੀ ਨਾ ਨਾ ਨਾ।
ਹੋ ਗਿਆ, ਹੋ ਗਿਆ, ਭੈਣ ਦੀ ਡੰਡਾ ਲਵੇ ਯਾਰ ਤੁਸੀਂ ਉਹ ਬਸ।